Patiala ਦੇ ਇੱਕ ਨੌਜਵਾਨ ਨੇ ਫਿਰ ਇੱਕ ਵਾਰ ਤੋਂ ਜਿਹੜੀ ਸ਼ੂਟਿੰਗ ਦੇ ਵਿੱਚ ਮੱਲਾਂ ਮਾਰੀਆਂ ਨੇ। Manthan Sharma ਜਿਹੜਾ ਗੋਲਡ ਮੈਡਲ ਲੈ ਕੇ ਆਏ ਇੰਟਰਨੈਸ਼ਨਲ ਦੇ ਵਿੱਚ, ਗੱਲਬਾਤ ਕਰ ਲੈਂਦੇ ਹਾਂ। ਮੰਥਨ ਜੀ, ਪਹਿਲੇ ਤਾਂ ਬਹੁਤ ਬਹੁਤ ਮੁਬਾਰਕਾਂ, ਸ਼ੂਟਿੰਗ ਦੇ ਵਿੱਚ ਗੋਲਡ ਮੈਡਲ ਲਿੱਤਾ ਹੈ। ਕਿੱਥੋਂ ਸਿੱਖਿਆ ਤੇ ਕਿਸ ਤਰ੍ਹਾਂ ਦਾ ਸ਼ੌਂਕ ਸੀ, ਕਿਉਂ ਪਹਿਲੇ ਪੜ੍ਹਾਈ ਵਗੈਰਾ ਕਰਦੇ ਸੀ?
ਹਾਂਜੀ, ਸਟੱਡੀ ਕਰਦਾ ਸੀ ਅਤੇ ਸਟੱਡੀ ਦੇ ਨਾਲ ਨਾਲ ਗੇਮ ਕਰਦਾ ਸੀਗਾ ਅਤੇ ਬੈਸਟ ਸ਼ੂਟਰ ਸ਼ੂਟਿੰਗ ਅਕੈਡਮੀ ਤੋਂ ਸ਼ੁਰੂ ਕੀਤਾ ਜੀ ਅਤੇ ਹੁਣ Canada air gun grand prix ਖੇਡ ਕੇ ਆਇਆ ਅਤੇ ਬਹੁਤ ਖੁਸ਼ੀ ਹੋਈ ਆਪਣੀ ਅਕੈਡਮੀ ਦਾ ਨਾਮ ਰੌਸ਼ਨ ਕਰਕੇ, ਦੇਸ਼ ਦਾ ਨਾਮ ਰੌਸ਼ਨ ਕਰਕੇ ਅਤੇ ਬਹੁਤ ਜ਼ਿਆਦਾ ਖੁਸ਼ੀ ਹੋਈ। ਅੱਗੇ ਵੀ ਪਾਰਟੀਸਪੇਸ਼ਨ ਕਰਾਂਗੇ, ਓਲੰਪਿਕਸ ਵਗੈਰਾ ਹੋਰ ਜਿਹੜੇ ਟੂਰਨਾਮੈਂਟਸ ਹੋਣਗੇ ਉਹਨਾਂ 'ਚ।
ਇਹ, ਅਹ, ਤੁਸੀਂ ਹੈਂਡੀਕੈਪਡ ਵੀ ਹੋ ਤੇ ਸ਼ੌਂਕ ਕਿਸ ਤਰ੍ਹਾਂ ਪਾਲਿਆ? ਕਿਉਂਕਿ ਕਈਆਂ ਨੂੰ ਹੁੰਦਾ ਕਿ ਘਰੇ ਬੈਠਦੇ ਯਾਰ, ਜਾਣਾ ਨਹੀਂ ਕਿਤੇ ਵੀ ਨਹੀਂ, ਤੇ ਸ਼ੌਂਕ ਇਹ- ਇਹਨੂੰ ਸ਼ੌਂਕ ਦੀ ਤਰ੍ਹਾਂ ਮੰਮੀ ਡੈਡੀ ਨੇ ਵੀ ਸਾਥ ਦਿੱਤਾ ਨਾਲ?
ਹਾਂਜੀ ਹਾਂਜੀ ਬਿਲਕੁਲ। ਮਦਰ ਨੇ ਕਿਹਾ ਵੀ ਸਪੋਰਟਸ 'ਚ ਧਿਆਨ ਦੇ ਥੋੜ੍ਹਾ, ਵੀ ਤੈਨੂੰ ਜਿਹੜੀ ਗੇਮ ਪਸੰਦ ਹੈ ਤੂੰ ਸ਼ੁਰੂ ਕਰ। ਅਤੇ ਮੈਂ ਆਰਚਰੀ ਕਰਦਾ ਸੀ, ਮੇਰਾ ਥੋੜ੍ਹਾ ਇੰਟਰਸਟ ਘੱਟ ਸੀ ਆਰਚਰੀ 'ਚ ਅਤੇ ਸ਼ੂਟਿੰਗ 'ਚ ਜ਼ਿਆਦਾ ਸੀ। ਫਿਰ ਮੈਂ ਕੋਚ ਸਾਹਿਬ ਨੂੰ ਮਿਲਿਆ ਅਤੇ ਕੋਚ ਸਾਹਿਬ ਨੇ ਮੇਰੀ ਬਹੁਤ ਹੈਲਪ ਕੀਤੀ ਅਤੇ ਮੈਨੂੰ ਦੋ ਸਾਲ ਤੋਂ ਟ੍ਰੇਨਿੰਗ ਦੇ ਰਹੇ ਨੇ ਕੋਚ ਸਾਹਿਬ ਅਤੇ ਬਹੁਤ ਜ਼ਿਆਦਾ ਮਿਹਨਤ ਕਰਾਉਂਦੇ ਨੇ।
ਇਹ ਜਿਹੜੀ ਗਨ ਹੈ ਕਾਫੀ ਕੋਸਟਲੀ ਹੁੰਦੀ ਹੈ, ਤੇ ਇਸ ਦਾ ਫਿਰ ਕਿਸ ਤਰ੍ਹਾਂ ਇਹ, ਅ, ਪਾਪਾ ਵਗੈਰਾ ਲ- ਪਾਪਾ ਨੇ ਲੈ ਕੇ ਦਿੱਤੀ ਕਿ?
ਨਹੀਂ ਨਹੀਂ, ਪਾਪਾ ਐਕਸਪਾਇਰ ਨੇ ਮੇਰੇ ਅਤੇ ਮੰਮਾ ਨੇ ਲੈ ਕੇ ਦਿੱਤੀ ਆ।
ਮੰਮਾ ਕੀ ਕਰਦੇ ਨੇ? ਮੰਮਾ ਹਾਊਸ ਵਾਈਫ ਹੈ
ਹਾਊਸ ਵਾਈਫ ਨੇ, ਹਾਂਜੀ, ਹਾਊਸ ਵਾਈਫ ਨੇ।
ਤੇ ਉਹਨਾਂ ਨੇ ਕਿਸ ਤਰ੍ਹਾਂ ਅਫੋਰਡ ਕੀਤਾ, ਕਿਉਂਕਿ ਕੋਸਟਲੀ ਕਾਫੀ ਹੁੰਦੀ ਹੈ?
ਹਾਂਜੀ ਬਿਲਕੁਲ, ਅਤੇ ਬਾਕੀ ਜੋ ਪਾਪਾ ਦੀ ਸੇਵਿੰਗ ਮਨੀ ਹੈ, ਹੋਰ ਸਭ ਉਹਦੇ ਨਾਲ ਸਿਸਟਮ ਚੱਲੀ ਜਾਂਦਾ ਜੀ।
ਮ ਮਦਰ ਦੇ ਸ- ਅਹ ਜਿਹੜਾ ਹੈਗਾ ਜਜ਼ਬਾ ਜਿਹੜਾ ਅ, ਬੇਟੇ ਨੇ ਪੂਰਾ ਕੀਤਾ, ਤੇ ਸਾਡੇ ਨਾਲ ਕੋਚ ਸਾਹਿਬ ਵੀ ਮੌਜੂਦ ਹੈ, ਕਿਉਂਕਿ ਕੋਚ ਦਾ ਸਭ ਤੋਂ ਵੱਡਾ ਯੋਗਦਾਨ ਰਹਿੰਦਾ ਹੈ। ਅ, ਪਹਿਲੇ ਤਾਂ ਬਹੁਤ ਬਹੁਤ ਮੁਬਾਰਕਾਂ, ਤੁਹਾਡਾ ਬੱਚਾ ਗੋਲਡ ਮੈਡਲ ਜਿਹੜਾ ਕੈਨੇਡਾ ਦੇ ਵਿੱਚ ਲੈ ਕੇ ਆਇਆ।
Thank you sir, thank you very much ਜੀ।
ਕਿਸ ਇੱਕ ਤੇ ਕੋਚ ਨੂੰ ਬਹੁਤ ਖੁਸ਼ੀ ਹੁੰਦੀ ਹੈ ਤੁਹਾਡੇ ਬੱਚੇ ਲਗਾਤਾਰ ਹੀ ਮੈਡਲ ਵਗੈਰਾ ਲੈ ਕੇ ਆ ਰਹੇ, ਕਿਉਂਕਿ ਪਿੱਛੇ ਵੀ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਨੇ ਸਿਲਵਰ ਮੈਡਲ, ਗੋਲਡ ਮੈਡਲ ਲੈ ਕੇ ਆਏ, ਤੇ ਹੁਣ ਮੰਥਨ ਜਿਹੜਾ ਹੈਗਾ ਕਿ ਪੈਰਾ ਉਸ ਦੇ ਵਿੱਚ ਇੰਟਰਨੈਸ਼ਨਲ ਵਿੱਚ ਮੈਡਲ ਲੈ ਕੇ ਆਇਆ। ਕਿਸ ਤਰ੍ਹਾਂ ਦੇਖ ਰਹੇ ਹੋ ਕਿ ਬੱਚਿਆਂ ਨੂੰ ਕਿ ਇੱਦਾਂ ਜਜ਼ਬਾ ਹੈ ਇਹਨਾਂ ਦੇ ਵਿੱਚ?
ਨਹੀਂ ਸਰ, ਬੜੀ ਖੁਸ਼ੀ ਹੁੰਦੀ ਜੀ, ਬੱਚੇ ਲੈ ਕੇ ਆਏ, ਮੈਡਲ ਲੈ ਕੇ ਆਏ। ਸਾਡੇ ਮੈਡਲ ਦਾ ਬਹੁਤ ਹੈ ਇੰਟਰਨੈਸ਼ਨਲ, ਪਰ ਪਹਿਲੀ ਵਾਰੀ ਸਾਡਾ ਪੈਰਾ ਦੇ ਵਿੱਚ ਜਿਹੜਾ ਇੰਟਰਨੈਸ਼ਨਲ ਗੋਲਡ ਮੈਡਲ ਹੈ, ਸੋ ਮੈਨੂੰ ਜ਼ਿਆਦਾ ਖੁਸ਼ੀ ਹੈ ਸਰ।
ਕਿ ਕਿੰਨੇ ਮੀਟਰ ਦੇ ਵਿੱਚ ਜਿਹੜਾ ਹੈਗਾ ਗੋਲਡ ਮੈਡਲ ਲੈ ਕੇ ਆਏ?
ਸਰ, ਅ, ਸਾਡੇ ਜਿਹੜੇ ਬੱਚੇ ਹੈ ਦਸ ਮੀਟਰ ਦੇ ਵਿੱਚ ਮੈਡਲਿਸਟ ਹੈ ਜੀ, ਇੰਟਰਨੈਸ਼ਨਲ ਮੈਡਲਿਸਟ ਹੈ। ਉਸ ਤੋਂ ਇਲਾਵਾ ਸਾਡੇ ਕ੍ਰੋਸਬੋ ਸ਼ੂਟਿੰਗ ਹੁੰਦੀ ਹੈ। ਅਸੀਂ ਚਾਰ ਪੰਜ ਪ੍ਰਕਾਰ ਦੀ, ਸਾਡੀ ਹਿੰਦੁਸਤਾਨ ਦੀ ਪਹਿਲੀ ਅਕੈਡਮੀ ਹੈ ਜਿਹੜੀ ਪੰਜ ਤੋਂ ਛੇ ਪ੍ਰਕਾਰ ਦੀ ਸ਼ੂਟਿੰਗ ਕਰਾਉਂਦੀ ਹੈ, ਔਰ ਪੂਰੇ ਹਿੰਦੁਸਤਾਨ 'ਚ ਜਿਹੜਾ ਸਾਡੀ ਅਕੈਡਮੀ ਹੀ ਹੈ ਜਿਹੜੀ ਅਸੀਂ ਸੱਤ ਤੋਂ ਛੇ ਤੋਂ ਸੱਤ ਪ੍ਰਕਾਰ ਦੀ ਸ਼ੂਟਿੰਗ ਕਰਵਾਉਂਦੇ ਹਾਂ, ਔਰ ਸਾਡੇ ਬੱਚੇ ਇੰਟਰਨੈਸ਼ਨਲ 'ਚ ਪਰਫੋਰਮ ਕਰਦੇ ਔਰ ਮੈਡਲ ਲੈ ਕੇ ਆਉਂਦੇ।
ਅੱਗੇ ਗੇਮਸ ਆਉਣੀਆਂ, ਓਲੰਪਿਕਸ ਗੇਮਸ ਵੀ ਆ ਰਹੀਆਂ ਨੇ, ਤੇ ਉਹਨਾਂ ਦੇ ਵਿੱਚ ਵੀ ਪਾਰਟੀਸਪੇਟ ਕਰਵਾਓਗੇ ਬੱਚਿਆਂ ਨੂੰ?
ਅਸੀਂ ਤਾਂ ਸਰ ਟ੍ਰੇਨਿੰਗ ਦਿੰਦੇ ਹਾਂ ਤੇ ਪਾਰਟੀਸਪੇਟ ਜਿਹੜਾ ਗੌਰਮੈਂਟ ਕਰਾਉਣਾ ਹੁੰਦਾ, ਪਰ ਤੁਹਾਨੂੰ ਇਹਦੀ ਖੁਸ਼ੀ ਦੀ ਗੱਲ ਦੱਸਦੇ ਹਾਂ, ਸਾਡੇ ਅਕੈਡਮੀ ਤੋਂ ਤਿਆਰ ਹੋਇਆ ਮੇਰਾ ਸਟੂਡੈਂਟ ਅਰਜੁਨ ਸਿੰਘ ਚੀਮਾ, ਜਿਹੜਾ ਹੁਣ ਪੈਰਿਸ ਵਿੱਚ ਓਲੰਪਿਕ ਗੇਮਸ ਹੋ ਰਿਹਾ, ਉਹਦੇ ਵਾਸਤੇ ਭਾਰਤ ਵੱਲੋਂ ਸਿਲੈਕਟ ਹੋ ਚੁੱਕਿਆ ਔਰ ਖੇਡਣ ਜਾਏਗਾ ਸਰ।
ਬਹੁਤ ਬਹੁਤ ਮੁਬਾਰਕਾਂ। ਤੇ ਸਾਡੇ ਨਾਲ ਇੱਕ ਮੈਮ ਹੋਰ ਨੇ ਜਿਹੜੇ ਪਹਿਲੇ ਤੇ ਇਸ ਗੇਮ ਦੇ ਵਿੱਚ ਪਟਵਾਰੀ ਦੀ ਨੌਕਰੀ ਕਰ ਰਹੇ ਸੀ ਤੇ ਉਸ ਤੋਂ ਛੱਡ ਕੇ ਤੇ ਹੁਣ ਵਾਟਰ ਸਪਲਾਈ ਜਿਹੜੇ ਡਿਪਾਰਟਮੈਂਟ ਦੇ ਵਿੱਚ ਜੁਆਇਨ ਕਰਦੇ ਪਏ। ਮੈਮ, ਤੁਸੀਂ ਵੀ ਸ਼ੂਟਿੰਗ ਕੀਤੀ ਤੇ ਇਹਦੇ ਬੇਸ ਤੇ ਪਹਿਲੇ ਪਟਵਾਰੀ ਲੱਗੇ, ਫਿਰ ਛੱਡ ਕੇ ਤੁਸੀਂ ਹੁਣ ਜਲ ਸਪਲਾਈ ਦੇ ਵਿੱਚ ਚਲੇ ਗਏ। ਇਹ ਕਿਸ ਤਰ੍ਹਾਂ ਜ- ਜਿਹੜੀ ਕਿ ਹੁਣ ਪਟਵਾਰੀ ਦੀ ਜੋਬ ਵੀ ਬਹੁਤ ਵਧੀਆ, ਉਹਨੂੰ ਛੱਡ ਕੇ ਤੁਸੀਂ ਇੱਧਰ ਚਲੇ
ਸਰ, ਪਹਿਲਾਂ ਤਾਂ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ, ਮੈਨੂੰ ਗਾਈਡੈਂਸ ਹੀ ਇੰਨੀ ਅੱਛੀ ਦਿੱਤੀ ਗਈ ਜੋਸ਼ੀ ਸਰ ਵੱਲੋਂ। ਉਹਨਾਂ ਨੇ ਮੈਨੂੰ ਪ੍ਰੋਪਰ ਗਾਈਡ ਕੀਤਾ ਕਿ ਆਪਾਂ ਇਹ ਇਵੈਂਟ ਕਰਾਂਗੇ, ਇਸ ਤਰ੍ਹਾਂ ਆਪਾਂ ਮੈਡਲਸ ਲਵਾਂਗੇ, ਐਵੇਂ ਗ੍ਰੇਡੇਸ਼ਨ ਹੋਊਗੀ। ਇੱਕ ਪ੍ਰੋਪਰ ਗਾਈਡੈਂਸ ਦੇ ਨਾਲ ਮੇਰੀ ਗ੍ਰੇਡੇਸ਼ਨ ਹੋਈ, ਮੈਨੂੰ ਜੋਬ ਮਿਲੀ। ਉਹ- ਉਹਦੇ ਬੇਸਿਸ 'ਤੇ ਪਹਿਲਾਂ ਮੈਨੂੰ as a patwari, revenue patwari job ਮਿਲੀ ਸੀ। ਆਫਟਰ that ਮੇਰਾ ਜ਼ਿਲ੍ਹੇਦਾਰ ਇਨ ਵਾਟਰ ਸੋਰਸਿਸ 'ਚ ਮੇਰਾ ਨਾਮ ਆ ਗਿਆ ਸੀ। ਫਿਰ ਮੈਂ ਉਹ ਸਿਲੈਕਟ ਉੱਧਰ ਆਪਣਾ ਚੂਜ਼ ਕਰ ਲਿਆ ਐਜ਼ ਅ ਕਰੀਅਰ, ਮੈਂ ਉੱਧਰ ਚਲੀ ਗਈ।
ਗਏ, ਕਰੀਅਰ ਉੱਧਰ ਸ਼ੂਟ ਕਰ ਲਿਆ। ਅਹ ਬੇਟਾ, ਮੈਂ ਫਿਰ ਅਹ ਤੁਹਾਡੇ ਨਾਲ ਗੱਲ ਕਰਾਂਗਾ ਕਿ ਸ਼ੂਟਿੰਗ ਦੇ ਵਿੱਚ ਕਿਸ ਤਰ੍ਹਾਂ ਕੀ ਦਸ ਮੀਟਰ ਦੀ ਜਿਹੜੀ ਹੈ ਸ਼ੂਟਿੰਗ, ਹੁਣ ਅੱਗੇ ਕਿ ਇਸ ਤੋਂ ਉੱਪਰ ਵੀ ਅਹ, ਇੱਕ ਜ਼ਿਆਦਾ ਹੁੰਦੀ ਹੈ ਕਿ ਇਹਦੇ ਵਿੱਚ ਕਿਹੜੇ ਕਿਹੜੇ ਅਹ, ਜਿਹੜੇ ਅਹ, ਹੁੰਦੀ ਹੈ ਕਿ ਦਸ ਮੀਟਰ, ਪੰਜ ਮੀਟਰ, ਜਿਸ ਤਰ੍ਹਾਂ ਕਿ ਅਲੱਗ-ਅਲੱਗ ਹੁੰਦੀ ਹੈ?
ਇਹ ਟੈਨ ਮੀਟਰ ਹੁੰਦੀ ਹੈ ਜੀ ਅਤੇ ਪੱਚੀ ਮੀਟਰ ਅਤੇ ਪੰਜਾਹ ਮੀਟਰ, ਤਿੰਨ ਹੁੰਦੀਆਂ ਅਤੇ ਮੈਂ ਟੈਨ ਮੀਟਰ ਕਰਦਾ ਓਨਲੀ ਬਸ।
ਸਿਰਫ ਦਸ ਮੀਟਰ ਦੇ ਵਿੱਚ ਹੀ ਤੁਸੀਂ ਕਰ
ਹਾਂਜੀ, ਦਸ ਮੀਟਰ।
ਚੈਲੰਜ ਮਿਲਿਆ ਹੋਏਗਾ ਕਿ ਹੋਰ ਕਿੱਥੋਂ ਕਿੱਥੋਂ ਦੀ ਪਹੁੰਚੇ ਹੋਏ ਸੀ ਬੱਚੇ?
ਹਾਂ, ਯੂ ਐਸ ਏ ਦੀ ਟੀਮ ਸੀਗੀ ਜੀ, ਕੈਨੇਡਾ ਦੀ ਟੀਮ ਸੀ ਅਤੇ ਅਦਰਸ ਹੋਰ ਕੰਟਰੀਆਂ ਸੀਗੀਆਂ, ਬਾਰਾਂ ਕੰਟਰੀਆਂ ਸੀਗੀਆਂ ਟੋਟਲ।
ਟਫ ਲੱਗਿਆ ਹੋਏਗਾ ਕਾਫੀ ਜ਼ਿਆਦਾ ਕਿ ਇਹਦੇ ਵਿੱਚ, ਕਿਉਂਕਿ ਉਹ ਏਡੀ ਵੱਡੀ ਕੰਟਰੀ ਦੇ ਵਿੱਚੋਂ ਸਾਰੇ ਬੱਚੇ ਆਏ ਹੋਏ ਸੀ।
ਨਹੀਂ ਨਹੀਂ, ਔਖਾ ਕੁਛ ਨਹੀਂ ਲੱਗਿਆ ਜੀ। ਕੋਚ ਸਾਹਿਬ ਦਾ ਹੌਸਲਾ ਹੀ ਐਡਾ ਵੱਡਾ ਦੇ ਕੇ ਭੇਜਿਆ ਸੀ ਕਿ ਮੈਦਾਨ ਫਤਿਹ ਕਰਕੇ ਮੁੜੇ, ਐਡਾ ਔਖਾ ਕੁਛ ਨਹੀਂ ਲੱਗਿਆ ਕਿ ਕੋਚ ਸਾਹਿਬ ਨੇ ਹੱਲਾਸ਼ੇਰੀ ਦੇ ਕੇ ਭੇਜੀ ਸੀ ਕਿ ਖੇਡ ਕੇ ਆ ਅਤੇ ਮੈਡਲ ਲੈ ਕੇ ਆਈ, ਅਤੇ ਉਹ ਕੋਚ ਸਾਹਿਬ ਦਾ ਪੂਰਾ ਹੋਇਆ ਜੀ, ਜੋ ਉਹਨਾਂ ਨੇ ਸੋਚਿਆ ਸੀ ਉਹ ਪੂਰਾ ਹੋਇਆ ਜੀ ਉਹਨਾਂ ਦਾ।
ਬੱਚਾ ਬੜਾ ਉਤਸ਼ਾਹ ਨਾਲ ਕਹਿ ਰਿਹਾ ਕਿ ਕੋਚ ਸਾਹਿਬ ਦੀ ਹੱਲਾਸ਼ੇਰੀ ਹੈ, ਹੱਲਾਸ਼ੇਰੀ ਦੇ ਕੇ ਭੇਜ।
ਸਰ, ਅਸੀਂ ਸਾਰੇ ਬੱਚਿਆਂ ਨੂੰ ਨਸ਼ੇ ਦਿੰਦੇ ਹਾਂ। ਸਾਡੇ ਜਿਹੜੇ ਬੱਚੇ ਆ ਸਾਰੇ ਇੱਥੋਂ ਬੰਬ ਤਿਆਰ ਕਰਦੇ ਆ ਔਰ ਗੇਰਦੇ ਆ ਔਰ ਪੂਰਾ ਬੱਲੇ ਬੱਲੇ ਕਰਾ ਕੇ ਆਉਂਦੇ ਆ। ਆ ਵੀ ਜਿਹੜਾ ਮੇਰਾ ਲੜਕਾ ਹੈ ਜੀ, ਦੋ ਹਜ਼ਾਰ ਪੰਦਰਾਂ ਦੇ ਵਿੱਚ ਇਹਨੂੰ ਤਿਆਰ ਕੀਤਾ ਸੀਗਾ ਔਰ ਇਹ ਪੂਰੇ ਇੰਡੀਆ ਦੀ ਟੀਮ ਸੀਗੀ। ਅਸੀਂ ਅਮਰੀਕਾ ਵਿੱਚ ਜਾ ਕੇ ਵਰਲਡ ਚੈਂਪੀਅਨ ਬਣ ਗਿਆ ਸੀ ਕ੍ਰੋਸਬੋ ਸ਼ੂਟਿੰਗ ਦੀ। ਉੱਥੇ ਵਰਲਡ ਚੈਂਪੀਅਨਸ਼ਿਪ ਹੋਈ ਸੀ, ਉਹਦੇ ਵਿੱਚ ਇਹਨੇ ਸਭ ਤੋਂ ਹਾਈਐਸਟ ਸਕੋਰ ਮਾਰ ਕੇ ਗੋਲਡ ਮੈਡਲ ਮਾਰਿਆ ਸੀਗਾ। ਅੱਜ ਕੱਲ੍ਹ ਇਹ ਕੈਨੇਡਾ ਦੇ ਵਿੱਚ ਪੀ ਆਰ ਹੈ ਜੀ ਇਹ।
ਗੇਮ। ਬੇਟਾ, ਕੋਚ ਸਾਹਿਬ ਤੁਹਾਡੀ ਤਾਰੀਫ ਕਰ ਰਹੇ ਨੇ, ਫਿਰ ਗੇਮ ਹੁਣ ਛੱਡਤੀ ਜਾਂ ਕਰ ਰਹੇ ਹੋ?
ਨਹੀਂ ਜੀ, ਗੇਮ ਕੰਟੀਨਿਊ ਚੱਲਦੀ ਹੈ, ਕਿਉਂਕਿ ਇੰਨਾ ਟਾਈਮ ਲਾ ਕੇ ਸਾਨੂੰ ਇੰਨੇ ਸਾਲ ਲਾ ਕੇ ਖੜ੍ਹਾ ਕੀਤਾ ਅਤੇ ਅਸੀਂ ਐਵੇਂ ਛੱਡ ਨਹੀਂ ਸਕਦੇ। ਅਤੇ ਹੁਣ ਅਸੀਂ ਚਾਹੁੰਦੇ ਹਾਂ ਵੀ ਅੱਗੇ ਓਲੰਪਿਕ ਦੇ ਵਿੱਚ ਪਾਰਟੀਸਪੇਟ ਕਰੀਏ, ਕਿਉਂਕਿ ਉਹੀ ਹੁਣ ਇੱਕ ਮੇਨ ਰੋਲ ਹੁੰਦਾ ਸ਼ੂਟਿੰਗ ਦੇ ਵਿੱਚ, ਕੋਈ ਸਪੋਰਟਸ ਆ ਉਹਦੇ ਮੇਨ ਰੋਲ ਹੁੰਦਾ ਇੱਕ ਆਪਣੇ ਗੁਰੂ ਦਾ, ਅਤੇ ਉਹ ਅਸੀਂ ਰੋਲ ਨਿਭਾ ਰਹੇ ਹਾਂ, ਉਹ ਸਿੱਖ ਰਹੇ ਹਾਂ ਉਹਨਾਂ ਤੋਂ। ਹ- ਹਾਲੇ ਵੀ ਮੈਂ ਇੰਡੀਆ ਆਇਆ, ਮੈਂ ਟ੍ਰੇਨਿੰਗ ਲੈਣ ਆਇਆ ਇੱਥੇ ਅਤੇ ਲੈ ਕੇ ਹੁਣ ਦੁਬਾਰਾ ਫਿਰ ਕੰਪੀਟੀਸ਼ਨਸ ਖੇਡ ਕੇ ਫਿਰ ਜਾਵਾਂਗਾ ਅਤੇ ਨੈਕਸਟ ਓਲੰਪਿਕ ਜਾਂ ਜਿਹੜੇ ਵੀ ਟੂਰਨਾਮੈਂਟਸ ਆਉਣਗੇ ਮੈਂ ਪਾਰਟੀਸਪੇਟ ਕਰਕੇ ਆਉਣਾ, ਨਾਂ ਰੋਸ਼ਨ ਕਰੂੰਗਾ ਬੈਸਟ ਸ਼ੂਟਰ ਸ਼ੂਟਿੰਗ ਅਕੈਡਮੀ।
ਅਹ ਮੰਮੀ ਹੁਣ ਸਾਥ ਦੇਣਗੇ, ਕਿਉਂਕਿ ਅੱਜ ਫੁੱਲਾਂ ਦੇ ਨਾਲ ਜਿਹੜਾ ਅਕੈਡਮੀ ਵੱਲੋਂ ਸਵਾਗਤ ਕੀਤਾ ਗਿਆ, ਢੋਲ ਨਗਾੜੇ ਦੇ ਨਾਲ ਸਵਾਗਤ ਕੀਤਾ ਗਿਆ ਤੇ ਪਹੁੰਚੇ ਹੋ, ਕੋਚ ਸਾਹਿਬ ਹੱਲਾਸ਼ੇਰੀ ਦੇ ਰਹੇ ਨੇ। ਹੁਣ ਅੱਗੇ ਓਲੰਪਿਕ ਦੇ ਵਿੱਚ ਜਾ ਕੇ ਗੋਲਡ ਮੈਡਲ ਜਿੱਤਣਾ।
ਬਿਲਕੁਲ ਜੀ ਬਿਲਕੁਲ, ਬੈਸਟ ਸ਼ੂਟਰ ਸ਼ੂਟਿੰਗ ਅਕੈਡਮੀ ਦਾ ਨਾਂ ਰੌਸ਼ਨ ਕਰਨਾ ਅਤੇ ਆਪਣੇ ਦੇਸ਼ ਦਾ ਨਾਂ ਰੌਸ਼ਨ ਕਰਨਾ ਅਤੇ ਆਪਣੇ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਜੀ, ਬਿਲਕੁਲ।
ਮੈਮ ਵੀ ਮੌਜੂਦ ਨੇ। ਮੈਮ, ਤੁਸੀਂ ਵੀ ਲੜਕੀਆਂ ਆਉਂਦੀਆਂ ਨੇ ਇੱਥੇ ਸ਼ੂਟਿੰਗ ਵਾਸਤੇ, ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹੋ, ਉਹਨਾਂ ਦਾ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ?
ਸਰ, ਲੜਕੀਆਂ ਵੀ ਬਹੁਤ ਅੱਛਾ ਪਰਫੋਰਮ ਕਰਦੀਆਂ ਨੇ, ਬਲਕਿ ਮੇਰੇ ਹਿਸਾਬ ਨਾਲ ਲੇਡੀਜ਼ ਜਾਂ ਗਰਲਸ ਕਿਸੇ ਵੀ ਫੀਲਡ ਦੇ ਵਿੱਚ ਪਿੱਛੇ ਨਹੀਂ ਹੈ, ਬਹੁਤ ਜ਼ਿਆਦਾ ਅੱਗੇ ਨੇ। ਤਾਂ ਲੜਕੀਆਂ ਵੀ ਪ੍ਰੋਪਰ ਟ੍ਰੇਨਿੰਗ ਲੈਂਦੀਆਂ ਨੇ ਔਰ ਮੇਰੇ ਹਿਸਾਬ ਨਾਲ ਕਾਫੀ ਅੱਛਾ। ਦੇਖੋ, ਜਿਵੇਂ ਆਪਣੇ ਪੰਜਾਬ ਦੀ ਲੜਕੀ ਹੈ ਸਿਫਤ ਕੌਰ ਸਮਰਾ, ਓਲੰਪਿਕਸ ਦੇ ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕਰਨ ਜਾ ਰਹੀ ਹੈ। ਸਾਡੀ ਅਕੈਡਮੀ ਦੀ ਹੀ ਸ਼ੂਟਰ ਹੈ ਅਰਪਨਦੀਪ ਕੌਰ, ਸਵੀਟੀ ਧੀਮਾਨ, ਕ੍ਰਿਸ਼ਿਕਾ ਜੋਸ਼ੀ, ਜਿਹੜੀ ਕਿ ਹੁਣ ਖੇਲੋ ਇੰਡੀਆ ਯੂਥ ਗੇਮਸ ਦੇ ਵਿੱਚ ਮੈਡਲਸ ਲੈ ਕੇ ਆਈ ਹੈ ਅਕੈਡਮੀ ਵਾਸਤੇ। ਤਾਂ ਬਹੁਤ ਵਧੀਆ ਹੈ। ਸਾਡੇ ਕੋਲ ਪ੍ਰਿਯੰਕਾ ਤਿਵਾੜੀ ਜੀ ਆਉਂਦੇ ਨੇ, ਇਹ ਆਪਣੀ ਬੇਟੀ ਨੂੰ ਲਗਾਉਣ ਆਏ ਸੀ ਸਾਡੇ ਕੋਲ, ਤਾਂ ਇੱਥੋਂ ਦਾ ਮਾਹੌਲ ਦੇਖ ਕੇ ਉਹ ਕਹਿੰਦੇ ਕਿ ਮੈਂ ਵੀ ਸ਼ੂਟਿੰਗ ਕਰਨੀ ਹੈ। ਤਾਂ ਆਪਣੇ ਮਤਲਬ ਜਿਹੜੀ ਕੈਟੇਗਰੀ ਹੈ, ਸੀਨੀਅਰ ਕੈਟੇਗਰੀ ਦੇ ਵਿੱਚ ਬਹੁਤ ਅੱਛਾ ਪਰਫੋਰਮ ਕਰ ਰਹੇ ਨੇ।
ਉਹ ਤੇ ਮੈਮ ਦੇਖ ਹੀ ਲਿਆ, ਕਿਉਂਕਿ ਇੱਕ ਜੋਬ ਛੱਡ ਕੇ ਦੂਸਰੀ ਜੋਬ ਜਿਹੜੀ ਹੈਗਾ ਬੱਚੇ ਨੇ ਜੁਆਇਨ ਕਰ ਲਿਆ ਤੇ ਸ਼ੂਟਿੰਗ ਦੇ ਬੇਸ ਦੇ ਉੱਪਰ ਹੀ ਹੋਇਆ।
ਬਿਲਕੁਲ ਸਰ, ਬਿਲਕੁਲ ਜੀ। ਬੱਚਾ ਇੰਨਾ ਜ਼ਿਆਦਾ ਮਤਲਬ ਅਚੀਵ ਕਰ ਲੈਂਦਾ ਹੈ ਨਾ, ਅਮ, ਆਪਣੇ ਆਪ ਨੂੰ ਇੰਨਾ ਜ਼ਿਆਦਾ ਅ, ਤਿਆਰ ਕਰ ਲੈਂਦਾ ਹੈ ਕਿ ਬੱਚੇ ਨੂੰ ਜੌਬ ਦੇ ਪਿੱਛੇ ਨਹੀਂ ਭੱਜਣਾ ਪੈਂਦਾ, ਜੌਬਸ ਬੱਚੇ ਦੇ ਕੋਲ ਖੁਦ ਆਉਂਦੀਆਂ ਨੇ ਤੇ ਬੱਚੇ ਨੂੰ ਸਿਲੈਕਟ ਕਰਨੀਆਂ ਪੈਂਦੀਆਂ ਨੇ ਕਿ ਮੈਂ ਮੈਨੂੰ ਕਿੱਧਰ ਜ਼ਿਆਦਾ ਬੈਨੀਫਿਟ ਮਿਲੇਗਾ ਫਿਊਚਰ ਦੇ ਵਿੱਚ, ਮੇਰੀ ਲਾਈਫ ਕਿੱਧਰ ਜ਼ਿਆਦਾ ਸਿਕਿਉਰ ਹੈ। ਉਹ ਆਪਣੇ ਵਾਸਤੇ ਜੌਬ ਖੁਦ ਚੁਣਦੇ ਨੇ।
ਅਹ ਪੜ੍ਹਾਈ ਵੀ ਨਾਲ ਨਾਲ ਕਰ ਰਹੇ ਹੋ ਜੀ?
ਹਾਂਜੀ, ਸਟੱਡੀ ਕਰ ਰਹੇ ਜੀ ਨਾਲ।
ਕਿਹੜੀ ਕਲਾਸ ਦੇ ਵਿੱਚ ਸਟੱਡੀ ਕਰ?
ਮੈਂ ਪਲੱਸ ਟੂ ਕਲੀਅਰ ਕੀਤੀ ਹੈ ਜੀ ਹੁਣੇ।
ਹੁਣ ਅੱਗੇ ਪੜ੍ਹਾਈ ਨਾਲ ਨਾਲ ਕੰਟੀਨਿਊ ਰਹੇਗੀ?
ਹਾਂਜੀ, ਕੰਟੀਨਿਊ ਕੰਟੀਨਿਊ ਰਹੂਗੀ ਜੀ, ਬਿਲਕੁਲ ਕੰਟੀਨਿਊ ਰਹੂਗੀ।
ਮੰਮੀ ਅਫੋਰਡ ਕਿਸ ਤਰ੍ਹਾਂ ਕਰ ਰਹੇ ਨੇ ਕਿ ਕਿਉਂਕਿ ਗੇਮ ਦੇ ਵਿੱਚ ਇਹ ਇਹ ਜਿਹੜਾ ਹੈਗਾ ਸਮਾਨ ਮਹਿੰਗਾ ਹੈ, ਤੇ ਅਫੋਰਡ ਕਿਸ ਤਰ੍ਹਾਂ ਕਰ ਰਹੇ?
ਦੇਖੋ, ਹੁੰਦਾ ਤਾਂ ਔਖਾ ਹੀ, ਪਰ ਫਿਰ ਵੀ ਪੇਰੈਂਟਸ ਦੀ ਇੱਕ ਹੈ ਨਾ ਰਿਸਪੋਂਸੀਬਿਲਟੀ ਆਪਣੇ ਬੱਚੇ ਨੂੰ ਅੱਗੇ ਲੈ ਕੇ ਜਾਣ ਦੀ ਹੁੰਦੀ ਹੈ ਅਤੇ ਬਾਕੀ ਬਹੁਤ ਜ਼ਿਆਦਾ ਮਿਹਨਤ ਆ ਮੰਮਾ ਦੀ ਵੀ ਅਤੇ ਮੈਨੂੰ ਬਹੁਤ ਸਪੋਰਟ ਕਰ ਰਹੇ ਨੇ ਜੀ ਉਹ, ਅਤੇ ਹੋਰ ਉਹਨਾਂ ਦਾ ਨਾਂ ਰੌਸ਼ਨ ਕਰਾਂਗੇ ਅੱਗੇ ਖੇਲ ਕੇ ਅਤੇ ਬਹੁਤ ਵੱਡੀ ਦੇਣ ਹੈ ਜੀ ਦੇਖੋ ਮਾਂ ਦੀ ਤਾਂ ਹਰ ਇੱਕ ਚੀਜ਼ 'ਚ ਵੱਡੀ ਦੇਣ ਹੁੰਦੀ ਹੈ। ਬਾਕੀ ਉਹ ਸਪੋਰਟ ਕਰ ਰਹੇ ਨੇ ਜੀ ਪੂਰੀ, ਲੱਗੇ ਹੋਏ ਨੇ।
ਸਪੋਰਟ ਕਰ ਮੰਮੀ ਸਪੋਰਟ ਕਰ ਰਹੇ ਨੇ। ਸਰ, ਕੁਝ ਜਿਹੜੇ ਖਿਲਾੜੀ ਨੇ, ਤੁਸੀਂ ਪਿੱਛੇ ਵੀ ਦੇਖਿਆ ਕਿ ਧਰਨਾ ਲਗਾ ਕੇ ਬੈਠ ਗਏ ਸੀ, ਕੋਈ ਇਨਸਾਫ ਨਹੀਂ ਮਿਲਦਾ ਹੈਗਾ, ਪਰ ਖਿਲਾੜੀਆਂ ਨਾਲ ਨਾ ਇਨਸਾਫੀ ਵੀ ਕਿਤੇ ਨਾ ਕਿਤੇ ਹੁੰਦੀ ਹੈ, ਉਸ ਦੇ ਵਾਸਤੇ ਕੀ ਕਹੋਗੇ?
ਦੇਖੋ ਸਰ, ਦੂਜਾ ਤਾਂ ਸਾਨੂੰ ਪਤਾ ਨਹੀਂ, ਬਟ ਸਾਡੀ ਜਿਹੜੀ ਗੇਮ ਹੈ, ਸ਼ੂਟਿੰਗ ਹੈ, ਬੜੀ ਇੱਕ ਸਾਫ਼ ਸੁਥਰੀ ਗੇਮ ਹੈ, ਇਹਦੇ ਵਿੱਚ ਚੀਟਿੰਗ ਨਹੀਂ ਹੋ ਸਕਦੀ ਜੀ। ਮੈਨੂੰ ਦੋ ਹਜ਼ਾਰ ਗਿਆਰਾਂ ਬਾਰਾਂ ਤੋਂ ਮੈਂ ਇਸ ਲਾਈਨ ਦੇ ਵਿੱਚ ਆਇਆ ਜੀ, ਕਿਉਂਕਿ ਸਾਰਾ ਡਿਜੀਟਲ ਕੰਮ ਹੈ ਜੀ। ਨਿਸ਼ਾਨਾ ਮਾਰੋਗੇ, ਡਿਜੀਟਲ ਸਕਰੀਨ ਤੇ ਆਏਗਾ ਤੇ ਬੱਚਾ ਅੱਗੇ ਜਾਏਗਾ। ਇੱਕ ਪੁਆਇੰਟਸ ਵੀ ਤੁਸੀਂ ਜਿਹੜਾ ਹੈਗਾ ਚੀਟ ਕਰਕੇ ਅੱਗੇ ਨਹੀਂ ਜਾ ਸਕਦੇ। ਸੋ ਸਾਡਾ ਬੜੀ ਸਾਫ਼ ਸੁਥਰੀ ਗੇਮ ਹੈ, ਇਸ ਵਿੱਚ ਕੋਈ ਦੋ ਰਾਏ ਨਹੀਂ ਵਿੱਚ ਚੀਟਿੰਗ ਹੋਣ ਦੇ ਚਾਂਸ ਹੈਗੇ।
ਇਹ ਸਨ Manthan Sharma, ਜਿਹੜੇ ਉਹ ਕੈਨੇਡਾ ਦੇ ਵਿੱਚ ਜਿਹੜਾ ਗੋਲਡ ਮੈਡਲ ਲੈ ਕੇ ਆਏ ਤੇ ਦੇਸ਼ ਦਾ ਤੇ ਪੰਜਾਬ ਦਾ ਜਿਹੜਾ ਹੈਗਾ ਨਾਮ ਰੋਸ਼ਨ ਕੀਤਾ, ਤੇ ਅੱਗੇ ਵਾਸਤੇ ਇਹਨਾਂ ਨੇ ਪੂਰੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ ਕਿ ਓਲੰਪਿਕ ਦੇ ਵਿੱਚ ਜਿਹੜੀ ਹੈਗੇ ਗੇਮਾਂ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਪੰਜਾਬ ਦਾ ਤੇ ਦੇਸ਼ ਦਾ ਨਾਮ ਰੋਸ਼ਨ ਕਰਾਂਗੇ। Patiala ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।